ਸੇਵਾ ਕਰਾਂਗੇ ਤਾਂ ਰਾਜ ਕਰਾਂਗੇ ਦੀ ਗੱਲ ਹਰ ਆਉਣ ਵਾਲੀ ਸਰਕਾਰ ਦਾ ਹੁਣ ਤਕੀਆ ਕਲਾਮ ਬਣ ਚੁੱਕਾ ਹੈ ਅਤੇ ਤਕੀਆ ਕਲਾਮ ਉਦੋਂ ਤੱਕ ਹੁੰਦਾ ਹੈ ਜਦੋਂ ਤੱਕ ਸੱਤਾ ਦੇ ਵਿੱਚ ਸਰਕਾਰ ਨਹੀਂ ਆਉਂਦੀ, ਤੇ ਜਦੋਂ ਸੱਤਾ ਦੇ ਵਿੱਚ ਸਰਕਾਰ ਆ ਜਾਂਦੀ ਹੈ, ਸਰਕਾਰ ਬਣ ਜਾਂਦੀ ਹੈ, ਤਾਂ ਰਹਿ ਜਾਂਦਾ ਹੈ ਸਿਰਫ ਰਾਜ। ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਰਾਜ ਜਾਂ ਸੇਵਾ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਮੇਰੇ ਨਾਲ ਮੌਜੂਦ ਨੇ ਨਰਿੰਦਰ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਅੱਜ ਦੇ ਖਾਸ ਮੁੱਦਿਆਂ ਤੇ, ਸਨਅਤਕਾਰਾਂ ਦੀ ਮੀਟਿੰਗ ਤੇ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਇੱਕ ਕੁੰਵਰ ਵਿਜੇ ਪ੍ਰਤਾਪ ਦੀ ਤਿੱਖੇ ਬਿਆਨਾਂ ਵਾਲੀ ਪੋਸਟ ਦੇ ਉੱਪਰ ਅਤੇ Punjab ਯੂਨੀਵਰਸਿਟੀ ਦੇ ਵਿੱਚ ਜਿਹੜਾ ਮੁੱਦਾ ਭਖ ਗਿਆ ਕਿ ਇੱਕ ਵਿਦਿਆਰਥਣ ਦੀ ਮੌਤ ਹੋ ਜਾਂਦੀ ਹੈ, ਸਿਰਫ ਇੱਕ ਛੁੱਟੀ ਮੰਗਣ ਨੂੰ ਲੈ ਕੇ ਹੰਗਾਮਾ ਹੁੰਦਾ ਹੈ। ਸਭ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਨਰਿੰਦਰ ਜੀ, ਸਭ ਤੋਂ ਪਹਿਲਾਂ ਜਿਹੜਾ ਇੱਕ ਤਿੱਖੇ ਬਿਆਨ ਵਾਲੀ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਕੁੰਵਰ ਵਿਜੇ ਪ੍ਰਤਾਪ ਜੀ ਦੀ, ਜਿਸ ਨੇ ਸਿਆਸੀ ਪਾਰਾ ਜਿਹੜਾ ਉਹ ਹੋਰ ਵੀ ਵਧਾ ਦਿੱਤਾ, ਤਾਂ ਤੁਹਾਡਾ ਕੀ ਕਹਿਣਾ ਹੈ?
ਜੀ। ਹਾਂਜੀ। ਹੂੰ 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 ਦੇਖੋ, ਇਸ ਤਰ੍ਹਾਂ ਕਿ ਕੁੰਵਰ ਵਿਜੇ ਪ੍ਰਤਾਪ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਆਉਣ ਤੋਂ ਪਹਿਲਾਂ ਹੀ ਉਹਨਾਂ ਦਾ ਜੋ ਕੰਮ ਸੀਗਾ ਉਹ Punjab ਦੇ ਵਿੱਚ ਲੋਕਾਂ ਦੀ ਇੱਕ ਉਮੀਦ ਬਣਦਾ ਜਾ ਰਿਹਾ ਸੀਗਾ।
ਜੀ
ਬੇਅਦਬੀ ਦੇ ਮਾਮਲੇ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਸਿੱਟ ਦੇ ਵਿੱਚ ਮੁਖੀ ਬਣੇ। ਉਸ ਤੋਂ ਬਾਅਦ ਕਿ ਉਹਨਾਂ ਦੇ ਆਪਣੇ ਹੀ ਜਿਹੜੇ ਅਧਿਕਾਰੀ ਸੀਗੇ, ਨਾਲ ਕੰਮ ਕਰਦੇ ਸੀਗੇ, ਸਿੱਟ ਦੇ ਵਿੱਚ ਮੁਲਾਜ਼ਮ ਸੀ, ਉਹਨਾਂ ਦੇ ਵਿਰੁੱਧ ਚਲੇ ਗਏ। ਉਸ ਤੋਂ ਬਾਅਦ ਸਰਕਾਰ ਬਣਦੀ ਹੈ, ਸੱਤਾ ਦੇ ਵਿੱਚ ਆ ਜਾਂਦੇ ਨੇ।
ਜੀ ਬਿਲਕੁਲ
ਤੇ ਅਸੀਂ ਜੇ ਲਗਾਤਾਰ ਦੇਖਦੇ ਆ ਰਹੇ ਹਾਂ, ਐਜ਼ ਏ ਜਰਨਲਿਸਟ ਗੱਲ ਕਰਦਾ ਵਾਂ, ਕਿ ਕੁੰਵਰ ਵਿਜੇ ਪ੍ਰਤਾਪ ਦਾ ਜਿਸ ਤਰ੍ਹਾਂ ਦਾ ਆਪਣਾ ਇੱਕ ਐਕਸਪੀਰੀਅੰਸ ਹੈ, ਪਰ ਦੂਸਰੇ ਪਾਸੇ ਸਰਕਾਰ ਦੇ ਵਿੱਚ ਉਸ ਤਰ੍ਹਾਂ ਦਾ ਕੱਦ ਨਹੀਂ ਦਿਖਾ ਸਕੇ ਜਾਂ ਨਹੀਂ ਦਿਖਾਇਆ ਜਾ ਰਿਹਾ ਉਹਨਾਂ ਦਾ।
ਜੀ ਬਿਲਕੁਲ ਜੀ
ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਜੋ ਅੰਦਾਜ਼ ਵਾ ਤਲਖੀ ਭਰਿਆ ਬਣਦਾ ਪਿਆ ਏ। ਪਰ ਬੀਤੇ ਦਿਨ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਸਾਹਿਬ ਤੇ ਨਾਲ ਦੀ ਨਾਲ ਭਗਵੰਤ ਮਾਨ ਜੀ ਦੇ ਵੱਲੋਂ ਆ ਕੇ ਸਕੂਲ ਆਫ ਐਮੀਨੈਂਸ ਦੇ ਵਿੱਚ ਇੱਕ ਰੁਝਾਨ ਦਿਖਾਇਆ ਗਿਆ Punjab ਦੇ ਵਿੱਚ, ਤਾਂ ਉਸ ਤੋਂ ਬਾਅਦ ਵਿਰੋਧੀਆਂ ਦੇ ਵਿੱਚ ਤਿੱਖੀ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ, ਜਿਸ ਦੇ ਵਿੱਚ ਇੱਕ ਅਜਿਹਾ ਕਮੈਂਟ ਵੀ ਜਿਹੜਾ ਸੋਸ਼ਲ ਮੀਡੀਆ ਤੁਸੀਂ ਵਾਇਰਲ ਹੁੰਦਾ ਦੇਖ ਹੀ ਲਿਆ ਹੋਣਾ, ਜਿਸ ਤੋਂ ਬਾਅਦ ਹਾਲੇ ਇਹ ਪੁਸ਼ਟੀ ਕਰਨਾ ਬਾਕੀ ਹੈ ਕਿ ਕੁੰਵਰ ਵਿਜੇ ਪ੍ਰਤਾਪ ਸਾਹਿਬ ਦੇ ਵੱਲੋਂ ਇਹ ਕਮੈਂਟ ਕੀਤਾ ਗਿਆ ਜਾਂ ਫਿਰ ਫੇਕ ਹੈ। ਪਰ ਦੂਸਰੇ ਪਾਸੇ ਮੰਤਰੀ, ਸਾਬਕਾ ਮੰਤਰੀ ਇੰਦਰਬੀਰ ਸਿੰਘ ਨਿੱਜਰ ਦੀ ਪੋਸਟ ਪਾਈ ਗਈ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਸਕੂਲ ਆਫ ਐਮੀਨੈਂਸ ਨੂੰ ਲੈ ਕੇ ਇੱਕ ਵੱਡਾ ਕਦਮ, ਤੇ ਉਸ ਤੋਂ ਬਾਅਦ ਜੋ ਨੀਚੇ ਕਮੈਂਟ ਦਿੱਤਾ ਜਾਂਦਾ ਉਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਾਹਿਬ ਦੀ ਉਸ ਪੋਸਟ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਜੇਕਰ ਤੁਸੀਂ ਧਿਆਨ ਦੇ ਨਾਲ ਉਹ ਸਕੂਲ ਦੀ, ਖਾਸ ਕਰਕੇ ਸਕੂਲ ਦੀ ਗੱਲ ਕਰਾਂਗੇ, ਤਾਂ ਉਸ ਦੇ ਵਿੱਚ ਪਹਿਲਾਂ ਤੋਂ ਹੀ ਪੁਰਾਣੀ ਸਰਕਾਰ ਦੇ ਵੱਲੋਂ ਇਹ ਸਕੂਲ ਬਹੁਤ ਵੱਡੇ ਪੱਧਰ ਤੇ ਸਮਾਰਟ ਬਣਾਇਆ ਗਿਆ।
ਜੀ
ਤੇ ਨਾਲ ਦੀ ਨਾਲ ਹੀ ਉਹਨਾਂ ਨੇ ਜ਼ਿਕਰ ਕੀਤਾ ਸਤਨਾਮ ਡਾਂਗ ਜੀ ਦਾ ਕਿ ਉਹਨਾਂ ਦੇ ਵੱਲੋਂ ਵਧੀਆ ਪੱਧਰ ਤੇ ਸਕੂਲ ਦੇ ਵਿੱਚ ਕੰਮ ਕਰਵਾਏ ਗਏ ਨੇ, ਆਧੁਨਿਕਤਾ ਲਿਆਂਦੀ ਗਈ ਹੈ।
ਜੀ ਬਿਲਕੁਲ ਜੀ
ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਮੈਂ ਇੱਕ ਪ੍ਰੋਗਰਾਮ ਦੇ ਵਿੱਚ ਗਿਆ, ਉਹਨਾਂ ਦੀ ਭਤੀਜੀ ਹੈ ਮਧੂ ਡਾਂਗ, ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ, ਬੋਲਣ ਦਾ ਮੌਕਾ ਮਿਲਿਆ, ਤਾਂ ਮੈਂ ਸਕੂਲ ਆਪਣਾ ਪਹਿਲਾਂ ਹੀ ਅੱਖੀਂ ਦੇਖ ਚੁੱਕਿਆ ਸੀ।
ਜੀ ਜੀ
ਉਸ ਤੋਂ ਬਾਅਦ ਤੁਸੀਂ ਜੇਕਰ ਸਕੂਲ ਦੀ ਸਿਰਫ ਤਖਤੀ ਪਲਟੋਗੇ ਜਾਂ ਜੇਕਰ ਗੱਲ ਕੀਤੀ ਜਾਵੇ ਆਮ ਆਵਾਮ ਦੀ ਕਿ ਤੁਸੀਂ ਰੰਗ ਰੋਗਨ ਕਰ ਦਿੱਤਾ ਸਕੂਲ ਨੂੰ, ਤਖਤੀ ਬਦਲ ਦਿੱਤੀ ਹੈ, ਫੋਟੋਆਂ ਹੋਰ ਲੱਗ ਗਈਆਂ, ਪਰ ਅੰਦਰ ਜੋ ਸੀ ਉਹ ਉਹੀ ਹੈ।
ਜੀ ਬਿਲਕੁਲ
ਤਾਂ ਕਿਤੇ ਨਾ ਕਿਤੇ ਸਵਾਲ ਚੁੱਕਿਆ ਗਿਆ ਹੈ ਕਿ ਅਜਿਹੀ ਰਾਜਨੀਤੀ ਤੋਂ ਤੁਸੀਂ ਪਰਹੇਜ਼ ਕਰੋ।
ਬਿਲਕੁਲ ਨਰਿੰਦਰ ਜੀ, ਜਿਸ ਤਰ੍ਹਾਂ ਕਿ ਤੁਸੀਂ ਬੇਅਦਬੀ ਦੀ ਵੀ ਗੱਲ ਕਰ ਰਹੇ ਸੀਗੇ, ਤਾਂ ਜੋ ਜਾਪਦਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਹੀ ਇੱਕ ਅਜਿਹੇ ਇਨਸਾਨ ਨੇ ਜੋ ਹਮੇਸ਼ਾ ਹੀ ਆਪਣੇ ਕਿਸੇ ਵੀ ਬੇਅਦਬੀ ਦੇ ਹੀ ਲੈ ਲਓ ਪੁਆਇੰਟ ਨੂੰ, ਠੀਕ ਹੈ, ਹਮੇਸ਼ਾ ਸਟੈਂਡ ਲੈਂਦੇ ਨੇ ਕਿਸੇ ਵੀ ਮੁੱਦੇ ਨੂੰ ਲੈ ਕੇ।
ਜੀ ਹੂੰ ਜੀ ਜੀ ਹੂੰ
ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਇਹ ਕੀਤੀ ਹੈ ਕਿ ਇਹ ਸਕੂਲ ਜਿਹੜਾ ਸੀ ਉਹ ਪਹਿਲਾਂ ਹੀ ਮਤਲਬ ਪਿਛਲੀ ਸਰਕਾਰਾਂ ਨੇ ਵਧੀਆ ਬਣਾਇਆ ਹੋਇਆ ਸੀਗਾ, ਤੇ ਤੁਸੀਂ ਉਹਦੇ ਉੱਤੇ ਉਹਨਾਂ ਨੇ ਕਮੈਂਟ ਕੀਤਾ ਹੈ।
ਹੂੰ ਹੂੰ ਦੇਖੋ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਬੇਅਦਬੀ ਦੇ ਮੁੱਦੇ ਨੂੰ ਲੈ ਕੇ, ਸਭ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਆਪਣੇ ਸਕੂਲ ਦੀ ਗੱਲ ਚੱਲਦੀ ਪਈ ਸੀ, ਉਸ ਦੇ ਵਿੱਚ ਜੋ ਹੁਣ ਸਭ ਤੋਂ ਆਮ ਆਵਾਮ ਦੇ ਵਿੱਚ ਰੋਸ ਪੈਦਾ ਹੁੰਦਾ ਜਾ ਰਿਹਾ ਹੈ।
ਜੀ ਜੀ
ਜੇਕਰ ਆਪਾਂ ਗੱਲ ਕਰਾਂਗੇ ਉਸ ਸਮੇਂ ਦੀ ਜਦੋਂ ਕਿ ਸੱਤਾ ਦੇ ਵਿੱਚ ਸਰਕਾਰ ਨਹੀਂ ਆਈ ਸੀ, ਤਾਂ ਉਦੋਂ ਭਗਵੰਤ ਮਾਨ ਸਾਹਿਬ ਕਿਤੇ ਨਾ ਕਿਤੇ ਪੁਰਾਣੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਦੇ ਵੱਲੋਂ ਲਗਾਤਾਰ ਹਰੇਕ ਨਿੱਕੀ ਜਾਂ ਨਿੱਕੀ ਗੱਲ ਤੇ, ਜੇਕਰ ਬੱਸਾਂ ਦੀ ਗੱਲ ਕੀਤੀ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਫੋਟੋ ਦੀ ਗੱਲ ਹੋਵੇ, ਜਾਂ ਉਸ ਤੋਂ ਪਹਿਲਾਂ ਗੱਲ ਕੀਤੀ ਜਾਵੇ ਪ੍ਰਕਾਸ਼ ਸਿੰਘ ਬਾਦਲ ਸਾਡੇ ਮਰਹੂਮ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੀਆਂ ਤਸਵੀਰਾਂ ਅਕਸਰ ਦੇਖਦੇ ਸੀ ਆਪਾਂ, ਕੋਈ ਵੀ ਸਾਈਕਲਾਂ ਤੇ ਹੋਵੇ ਜਾਂ ਕਿਤੇ ਵੀ ਹੋਵੇ।
ਬਿਲਕੁਲ ਜੀ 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 ਜੀ
ਤਾਂ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਇੱਕ ਮਤਲਬ ਕਮੈਂਟ ਕਰਦੇ ਹੁੰਦੇ ਸੀ ਹਾਸੋਹੀਣਾ ਕਿ ਬੀਬੀਆਂ ਨੇ ਭਾਂਡੇ ਮਾਂਜ ਲਏ, ਜਿਹੜੇ ਕਿ ਬਾਦਲਾਂ ਵਾਲੇ ਭਾਂਡੇ ਸੀਗੇ, ਬਾਦਲਾਂ ਨੂੰ ਮਾਂਜਤਾ, ਐਵੇਂ ਦੀਆਂ ਬਹੁਤ ਕਮੈਂਟਬਾਜ਼ੀ ਕਰਦੇ ਹੁੰਦੇ ਸਨ।
ਜੀ ਬਿਲਕੁਲ, ਇਹਦੀ ਕਮੈਂਟ ਜੀ
ਪਰ ਜੇ ਹੁਣ ਦੇਖਿਆ ਜਾਵੇ ਤਾਂ ਸ਼ਾਇਦ ਕੋਈ ਪਿੰਡ ਦਾ ਮੋੜ, ਕੋਈ ਸ਼ਹਿਰ ਦਾ ਮੋੜ ਜਿੱਥੇ ਕਿ ਇੱਕ ਵੱਡਾ ਹੋਰਡਿੰਗ ਨਹੀਂ ਲੱਗਿਆ ਹੋ, ਤੁਸੀਂ ਸ਼ਾਇਦ ਨਹੀਂ ਦੇਖਿਆ ਹੋਵੇਗਾ।
ਜੀ ਬਿਲਕੁਲ
ਹਰੇਕ ਬੰਦਾ ਜੋ ਆਪਣੇ ਕੰਮਾਂ ਕਾਰਾਂ ਤੇ ਜਾਂਦਾ ਹੈ ਤਾਂ ਉਸਦੀ ਜੋ ਤਸਵੀਰਾਂ ਉੱਪਰ ਹੋਰਡਿੰਗ ਲੱਗੀਆਂ ਹੁੰਦੀਆਂ ਨੇ, ਜੇਕਰ ਤੁਸੀਂ ਇੱਕ ਵੱਡੇ ਸ਼ਹਿਰ ਦੇ ਵਿੱਚ ਹੋਰਡਿੰਗ ਦੀ ਗੱਲ ਕਰੀ ਜਾਓ ਤਾਂ ਤਕਰੀਬਨ ਉਹ ਦਸ ਪੰਦਰਾਂ ਹਜ਼ਾਰ ਦਾ ਇੱਕ ਹੋਰਡਿੰਗ ਹੁੰਦਾ ਘੱਟੋ ਘੱਟ, ਤੇ ਵੱਧੋ ਵੱਧ ਜਿੰਨਾ ਮਰਜ਼ੀ ਤੁਸੀਂ ਦੇਖ ਲਓ ਕਿ ਆਮ ਜਨਤਾ ਦਾ ਪੈਸਾ ਕਿੱਧਰ ਰੁੜਦਾ ਪਿਆ।
ਜੀ
ਤੇ ਉਹੀ ਇਹ ਮੁੱਖ ਮੰਤਰੀ ਸਾਹਿਬ ਜੋ ਹੁਣ ਬਣ ਗਏ ਨੇ ਭਗਵੰਤ ਮਾਨ ਜੀ, ਉਹਨਾਂ ਦੇ ਵੱਲੋਂ ਪਹਿਲਾਂ ਅਜਿਹੇ ਹੋਰਡਿੰਗਸ ਤੇ ਕਮੈਂਟ ਕੀਤਾ ਜਾਂਦਾ ਸੀ ਕਿ ਜੇਕਰ ਤੁਸੀਂ ਇੱਕ ਗਲੀ ਦਾ ਉਦਘਾਟਨ ਕਰਨ ਜਾ ਰਹੇ ਹੋ, ਉਹ ਛੇ ਲੱਖ ਦੀ ਗਲੀ ਬਣਨੀ ਆ, ਤੇ ਉਸ ਦੇ ਨਾਲ ਜਿਹੜੀ ਕਿ ਤੁਹਾਡੇ ਮੰਤਰੀਆਂ ਸੰਤਰੀਆਂ ਦੇ ਨਾਲ ਲਾਲ ਬੱਤੀਆਂ ਜਾਂਦੀ, ਐਂਬੂਲੈਂਸ ਜਾਂਦੀ ਹੈ ਜਾਂ ਹੋਰ ਵੀ ਅਧਿਕਾਰੀ ਜਾਂਦੇ ਨੇ, ਛੇ ਲੱਖ ਤੋਂ ਵੱਧ ਤੁਹਾਡਾ ਇੱਕ ਘੰਟੇ ਦਾ ਜਿਹੜਾ ਆਉਣ ਜਾਣ ਦਾ ਖਰਚਾ ਉਹੀ ਹੋ ਜਾਂਦਾ।
ਜੀ ਜੀ ਜੀ
ਪਰ ਦੂਸਰੇ ਪਾਸੇ ਜਦੋਂ ਅਸੀਂ ਦੇਖਦੇ ਪਏ ਹੋਰਡਿੰਗਸ ਨੂੰ ਲੈ ਕੇ ਤਾਂ ਸਵਾਲ ਬਣਦਾ।
ਬਿਲਕੁਲ ਜੀ
ਹੁਣ ਗੱਲ ਕਰਦੇ ਹਾਂ ਕੁੰਵਰ ਵਿਜੇ ਪ੍ਰਤਾਪ ਸਾਹਿਬ ਦੀ ਇਸ ਤੋਂ ਪਹਿਲਾਂ ਬੇਅਦਬੀ ਦੇ ਮਾਮਲੇ ਨੂੰ ਲੈ ਕੇ। ਬੇਅਦਬੀ ਦੇ ਮਾਮਲੇ ਦੇ ਵਿੱਚ ਆਈਜੀਸੀ ਸਿੱਟ ਬਣਦੀ ਹੈ, ਸਿੱਟ ਦੇ ਵਿੱਚੋਂ ਮੁਖੀ ਬਣਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਆਪਣੇ ਹੀ ਉਹਨਾਂ ਤੋਂ ਪਰੇ ਹੋ ਜਾਂਦੇ ਨੇ।
ਜੀ ਬਿਲਕੁਲ
ਉਸ ਤੋਂ ਬਾਅਦ ਉਹ ਮਿਲਦੇ ਨੇ ਮੁੱਖ ਮੰਤਰੀ ਜਿਹੜੇ ਉਸ ਸਮੇਂ ਦੇ ਹੁੰਦੇ ਨੇ ਕੈਪਟਨ ਅਮਰਿੰਦਰ ਸਿੰਘ।
ਬਿਲਕੁਲ ਜੀ
ਤਾਂ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਇਹ ਕਿਹਾ ਗਿਆ ਜੇ ਤੁਸੀਂ ਇਕੱਲੇ ਪੱਧਰ ਤੇ ਕੰਮ ਕਰ ਸਕਦੇ ਹੋ ਤਾਂ ਕਰੋ।
ਜੀ
ਤਾਂ ਉਹਨਾਂ ਨੇ ਇੱਕ ਵਾਰ ਫਿਰ ਤੋਂ ਜਿਹੜਾ ਉਹ ਰਿਪੋਰਟ ਬਣਦੀ ਹੈ ਉਹ ਵਿਜੀਲੈਂਸ ਨੂੰ ਵੀ ਕਿਹਾ ਤੁਸੀਂ ਇਸ ਤੇ ਇੱਕ ਵਾਰ ਫਿਰ ਤੋਂ ਕਾਰਵਾਈ ਕਰੋ। ਪਰ ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਸਰਕਾਰ ਨੂੰ ਉਸ ਵੇਲੇ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਕਿ ਜਿਹੜੇ ਇਸ ਦੇ ਵਿੱਚ ਵੱਡੇ ਮਗਰਮੱਛ ਨੇ ਉਹਨਾਂ ਦਾ ਨਾਮ ਜਨਤਕ ਕਰੋ, ਪਰ ਸਰਕਾਰ ਦੇ ਵੱਲੋਂ ਜਨਤਕ ਨਹੀਂ ਕੀਤਾ ਗਿਆ, ਜਾਂ ਉਸ ਪੇ ਜੋ ਰਿਪੋਰਟ ਪੇਸ਼ ਕੀਤੀ ਸੀ, ਇੱਕ ਦੋ ਰਿਪੋਰਟਾਂ ਬਣੀਆਂ ਸੀਗੀਆਂ, ਉਸ ਨੂੰ ਲੈ ਕੇ ਕੀ ਹੋਇਆ।
ਬਿਲਕੁਲ ਬਿਲਕੁਲ ਜੀ
ਪਰ ਉਸ ਤੋਂ ਬਾਅਦ ਹੁਣ ਜਦੋਂ ਸਰਕਾਰ ਬਣਦੀ ਹੈ ਤਾਂ ਸਾਡੇ ਜਿਹੜੇ ਸਪੀਕਰ ਕੁਲਤਾਰ ਸੰਧਵਾਂ ਸਾਹਿਬ ਆ, ਜਿੱਥੇ ਕਿ ਬਹਿਬਲ ਕਲਾਂ ਗੋਲੀकांड ਹੋਇਆ ਤੇ ਉਸ ਤੋਂ ਬਾਅਦ ਬੇਅਦਬੀ ਮਾਮਲਾ ਹੁੰਦਾ ਹੈ, ਤੇ ਉਸ ਤੋਂ ਬਾਅਦ ਕੋਟਕਪੂਰਾ ਦੇ ਵਿੱਚ ਲੰਬੇ ਸਮੇਂ ਤੋਂ ਪ੍ਰਦਰਸ਼ਨ ਚੱਲਦਾ ਪਿਆ ਹੈ, ਧਰਨਾ ਪ੍ਰਦਰਸ਼ਨ ਚੱਲਦਾ ਪਿਆ ਹੈ, ਉਸ ਉੱਥੇ ਪਹੁੰਚਦੇ ਨੇ ਸੰਧਵਾਂ ਸਾਹਿਬ ਤਾਂ ਉਹਨਾਂ ਨੇ ਇਹ ਕਿਹਾ ਸੀ ਕਿ ਤਿੰਨ ਮਹੀਨੇ ਦਾ ਸਮਾਂ ਦੇ ਦੇਵੋ, ਜੇਕਰ ਇਨਸਾਫ ਨਹੀਂ ਮਿਲਦਾ ਤਾਂ ਮੈਂ ਆਪ ਤੁਹਾਡੇ ਧਰਨੇ ਦੇ ਵਿੱਚ ਆ ਕੇ ਬਹਿ ਜਾਊਂਗਾ।
ਜੀ ਜੀ ਬਿਲਕੁਲ ਜੀ
ਤਿੰਨ ਮਹੀਨੇ ਵੀ ਲੰਘ ਗਏ। ਉਸ ਤੋਂ ਬਾਅਦ ਸਪੀਚ ਇੱਕ ਵਾਇਰਲ ਹੁੰਦੀ ਹੈ ਕੁੰਵਰ ਵਿਜੇ ਪ੍ਰਤਾਪ ਦੀ, ਉਹਨਾਂ ਦੇ ਕਿਹਾ ਹੈ ਕਿ ਮੈਂ ਤੁਹਾਨੂੰ ਬੋਲ ਕੇ ਲਿਖ ਕੇ ਦੇਣ ਨੂੰ ਤਿਆਰ ਆ।
ਜੀ
ਸਪੀਚ ਵਾਇਰਲ ਹੋਈ ਆ ਉਸ ਦੇ ਵਿੱਚ ਕਿ ਇਨਸਾਫ ਐਵੇਂ ਨਹੀਂ ਮਿਲ ਸਕਦਾ।
ਜੀ ਬਿਲਕੁਲ।
ਤੇ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਇਸ ਦੇ ਵਿੱਚ ਜੋ ਸਿਆਸੀ ਪੰਡਤ ਵੀ ਇਹ ਗੱਲ ਕਰਦੇ ਪਏ ਨੇ ਕਿ ਇਹ ਨਹੀਂ ਇਕੱਲਾ ਕਿ ਇਸ ਕਰਕੇ ਇਸ ਮਾਮਲੇ ਦੇ ਵਿੱਚ, ਬੇਅਦਬੀ ਦੇ ਮਾਮਲੇ ਦੇ ਵਿੱਚ ਇਨਸਾਫ ਹਾਲੇ ਤੱਕ ਸਾਹਮਣੇ ਨਹੀਂ ਆਇਆ, ਕਿਉਂਕਿ ਵੱਡੇ ਪੋਲੀਟੀਕਲ ਨੇਤਾ ਉਸ ਦੇ ਵਿੱਚ ਇਹ ਵੀ ਗੱਲ ਜ਼ਿਕਰ ਕਰਦੇ ਆ ਜਿਹੜੇ ਸਿਆਸੀ ਪੰਡਤ ਵਾ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਵੱਡੇ ਜਿਹੜੇ ਪੁਲਿਸ ਅਧਿਕਾਰੀ ਆ ਉਹਨਾਂ ਦਾ ਵੀ ਰੋਲ ਵਾ, ਜਿਸ ਕਰਕੇ ਜਿਹੜੀ ਇਹ ਪੂਰੀ ਰਿਪੋਰਟ ਵਾ ਉਹ ਹਾਲੇ ਤੱਕ ਸਾਹਮਣੇ ਨਹੀਂ ਆਉਂਦੀ ਪਈ ਜਾਂ ਇਨਸਾਫ ਨਹੀਂ ਮਿਲਦਾ ਪਿਆ।
ਜੀ ਜੀ
ਉਸ ਤੋਂ ਬਾਅਦ ਕੁੰਵਰ ਵਿਜੇ ਪ੍ਰਤਾਪ ਸਾਹਿਬ ਦਾ ਜਿੱਤਣਾ, ਉਸ ਤੋਂ ਬਾਅਦ ਉਹਨਾਂ ਦੀਆਂ ਸਪੀਚ ਵਾਇਰਲ ਹੋਣੀ, ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਬੀਤੇ ਦਿਨੀ ਗੈਂਗਸਟਰਾਂ ਦੇ ਮਾਮਲੇ ਦੇ ਵਿੱਚ ਅਗੇਂਸਟ ਬੋਲਣਾ, ਤੇ ਹੁਣ ਜਿਹੜੀ ਵਾਇਰਲ ਹੁੰਦੀ ਪਈ ਹੈ।
ਜੀ ਜੀ
ਪਰ ਮੇਨ ਗੱਲ ਕੀ ਹੈ, ਜਿਵੇਂ ਹੀ ਪੋਸਟ ਪੈਂਦੀ ਹੈ ਡਿਲੀਟ ਹੋ ਜਾਂਦੀ, ਇਹ ਸਵਾਲ ਹੈ।
ਜੀ ਬਿਲਕੁਲ
ਸਵਾਲ ਇਸ ਕਰਕੇ ਹੈ, ਜੇਕਰ ਵਾਕਈ ਹੀ ਕੁੰਵਰ ਵਿਜੇ ਪ੍ਰਤਾਪ ਸਾਹਿਬ ਦੇ ਵੱਲੋਂ ਇਹ ਪੋਸਟ ਪਾਈ ਜਾਂਦੀ ਹੈ ਤੇ ਡਿਲੀਟ ਕਿਉਂ ਕੀਤੀ ਗਈ?
ਜੀ ਜੀ ਬਿਲਕੁਲ
ਜੇ ਡਿਲੀਟ ਕਰਨ ਦੇ ਵਿੱਚ ਕੋਈ ਸਰਕਾਰ ਦੇ ਵੱਲੋਂ ਉਹਨਾਂ ਨੂੰ ਅੰਦਰ ਖਾਤੇ ਕੋਈ ਗੱਲਬਾਤ ਕਰ ਲਈ ਗਈ, ਕਿਉਂਕਿ ਕਿਤੇ ਨਾ ਕਿਤੇ ਲੋਕ ਇਹ ਸੋਚਦੇ ਪਏ ਸੀ ਕਿ ਵੱਡੇ ਪੱਧਰ ਤੇ ਗ੍ਰਹਿ ਮੰਤਰਾਲਾ ਜਿਹੜਾ ਵਾ ਕੁੰਵਰ ਵਿਜੇ ਪ੍ਰਤਾਪ ਦੇ ਹੱਥ ਦੇ ਵਿੱਚ ਹੋਣਾ ਚਾਹੀਦਾ।
ਜੀ ਜੀ ਬਿਲਕੁਲ
ਪਰ ਕੀ ਹੁਣ ਸਰਕਾਰ ਜਿਸ ਤਰ੍ਹਾਂ ਸੱਤਾ ਦੇ ਵਿੱਚ ਹੈ ਤੇ ਆਉਣ ਵਾਲੇ ਇਲੈਕਸ਼ਨ ਤੋਂ ਪਹਿਲਾਂ ਕੀ ਕੁੰਵਰ ਵਿਜੇ ਪ੍ਰਤਾਪ ਨੂੰ ਕੋਈ ਵੱਡਾ ਰੋਲ ਮਿਲਦਾ ਜਾਂ ਫਿਰ ਕਿਉਂ ਪੋਸਟ ਡਿਲੀਟ ਕੀਤੀ ਗਈ, ਇਹ ਬੜਾ ਇੱਕ ਵੱਡਾ ਸਵਾਲ ਜਿਹੜਾ ਕਿ ਹਜੇ ਕੁਐਸਚਨਿੰਗ ਦੇ ਵਿੱਚ ਬਣਿਆ ਹੋਇਆ।
ਜੀ
ਜੀ।
ਬਿਲਕੁਲ ਨਰਿੰਦਰ ਜੀ, ਜਿਸ ਤਰ੍ਹਾਂ ਤੁਸੀਂ ਇਨਸਾਫ ਦੀ ਵੀ ਗੱਲ ਕਰ ਰਹੇ ਹੋ ਕਿ ਇਨਸਾਫ ਜਿਹੜਾ ਉਹ ਛੇਤੀ ਨਹੀਂ ਮਿਲਦਾ ਆ, ਤੇ ਬਹੁਤ ਸਾਰੇ ਅਜਿਹੇ ਮੁੱਦੇ ਨੇ ਕਿ ਅੱਜ ਵੀ ਲੋਕੀ ਇਹ ਇਨਸਾਫ ਦੇ ਲਈ ਲੜਦੇ ਪਏ ਨੇ, ਪਰ ਇਨਸਾਫ ਦਾ ਕਿਤੇ ਨਾਮ ਨਹੀਂ ਹੈਗਾ।
ਹੂੰ ਜੀ ਜੀ ਹੂੰ ਹੂੰ
ਤੇ ਜੇਕਰ ਇਨਸਾਫ ਦੀ ਗੱਲ ਕਰੀਏ ਤੇ ਇੱਕ ਤਾਜ਼ਾ ਕੀ ਕਹਿੰਦੇ ਮਾਮਲਾ ਸਾਹਮਣੇ ਆਇਆ ਆਪਣੇ Punjab ਯੂਨੀਵਰਸਿਟੀ ਦਾ, ਜਿੱਥੇ ਇੱਕ ਵਿਦਿਆਰਥਣ ਦੀ ਮੌਤ ਹੋ ਜਾਂਦੀ ਹੈ ਸਿਰਫ ਇਸ ਕਰਕੇ ਕਿ ਸ਼ਾਇਦ ਉਹ ਛੁੱਟੀ ਮੰਗ ਰਹੀ ਸੀ, ਤਬੀਅਤ ਸਹੀ ਨਹੀਂ ਸੀ, ਪਰ ਛੁੱਟੀ ਨਾ ਦੇਣ ਕਰਕੇ ਉਹਦੀ ਤਬੀਅਤ ਵਿਗੜੀ ਤੇ ਮੌਤ ਹੋ ਗਈ ਹੈ।
ਜੀ ਹੂੰ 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 ਜੀ ਹੂੰ ਹੂੰ
ਹੁਣ ਉਸ ਦੇ ਵਿੱਚ ਜਿਹੜਾ ਉੱਥੇ ਦਾ ਪ੍ਰਸ਼ਾਸਨ ਹੈ ਯੂਨੀਵਰਸਿਟੀ ਦਾ, ਆਪਾਂ ਡਾਇਰੈਕਟਰ ਕਹਿ ਲਈਏ, ਜਿਹੜੀ ਖਬਰਾਂ ਦੇ ਵਿੱਚ ਵੀ ਹੈਗੀ ਇਹ ਗੱਲ ਕਿ ਉਹਨਾਂ ਨੇ ਪ੍ਰੋਫੈਸਰ ਦੇ ਨਾਲ ਜਿਹੜੀ ਕੁੱਟਮਾਰ ਕੀਤੀ, ਉਹ ਉਹਨਾਂ ਦੇ ਖਿਲਾਫ ਕਾਰਵਾਈ ਦੀ ਗੱਲ ਕਰਦੇ ਆ, ਨਾ ਕਿ ਮ੍ਰਿਤਕ ਨੂੰ ਇਨਸਾਫ ਦੀ ਕੋਈ ਗੱਲ ਕਰਦੇ ਆ।
ਹੂੰ ਹੂੰ ਜੀ ਜੀ ਹੂੰ ਤੁਸੀਂ ਜੇਕਰ ਉਹ ਵੀਡੀਓ ਦੇਖੀ ਹੋਵੇਗੀ ਜਿਹੜੀ ਉਹ ਬੱਚੇ ਬੈਠੇ ਧਰਨੇ ਤੇ ਬੈਠੇ ਆ ਤੇ ਉਸ ਤੋਂ ਬਾਅਦ ਪ੍ਰੋਫੈਸਰ ਸਾਹਿਬ ਦੇ ਜਾਂ ਵਾਈਸ ਚਾਂਸਲਰ ਸਾਹਿਬ ਦੇ ਦਫ਼ਤਰ ਦੇ ਮੂਹਰੇ ਧਰਨਾ ਪ੍ਰਦਰਸ਼ਨ ਕਰਦੇ ਪਏ ਨੇ।
ਜੀ ਜੀ ਜੀ
ਕੁਝ ਸਮੇਂ ਬਾਅਦ ਜਿਹੜੇ ਡਾਕਟਰ ਪ੍ਰੋਫੈਸਰ ਸੁਰਜੀਤ ਆ ਉਹ ਬਾਹਰ ਆਉਂਦੇ ਨੇ ਤਾਂ ਵਿਦਿਆਰਥੀਆਂ ਦੀ ਤਲਖੀ ਹੁੰਦੀ ਹੈ, ਇੱਥੋਂ ਤੱਕ ਕਿ ਘਸੁੰਨ ਮੁੱਕੀ ਤੱਕ ਗੱਲ ਚਲੇ ਜਾਂਦੀ ਹੈ, ਜਿਸ ਤੋਂ ਬਾਅਦ ਕਿ ਪੂਰਾ ਜਿਹੜਾ ਮਾਮਲਾ ਵਾ ਇਹ ਕਾਰਵਾਈ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ
ਪਰ ਇਸ ਸਭ ਦੇ ਵਿੱਚ ਜਿਹੜਾ ਕਿ ਮੇਨ ਚੀਜ਼ ਦੇਖਣ ਵਾਲੀ ਹੈ, ਯੂਨੀਵਰਸਿਟੀ ਦੇ ਵਿੱਚ ਇੱਕ ਵਿਦਿਆਰਥਣ ਦੇ ਵੱਲੋਂ ਛੁੱਟੀ ਦੀ ਮੰਗ ਕੀਤੀ ਗਈ।
ਜੀ ਜੀ ਬਿਲਕੁਲ ਜੀ ਹਾਂਜੀ ਬਿਲਕੁਲ ਨਹੀਂ ਦਿੱਤੀ ਗਈ, ਬਿਲਕੁਲ ਜੀ
ਦੱਸਿਆ ਜਾ ਰਿਹਾ ਕਿ ਉਹ ਸਾਹ ਦੀ ਬਿਮਾਰੀ, ਅਸਥਮੇ ਦੀ ਬਿਮਾਰੀ ਕਰਕੇ ਉਹ ਛੁੱਟੀ ਮੰਗੀ ਜਾ ਰਹੀ ਸੀਗੀ ਤਾਂ ਛੁੱਟੀ ਨਹੀਂ ਦਿੱਤੀ ਗਈ ਪ੍ਰੋਫੈਸਰ ਸੁਰਜੀਤ ਦੇ ਵੱਲੋਂ, ਜਿਸ ਤੋਂ ਬਾਅਦ ਮੌਤ ਹੋ ਜਾਂਦੀ ਹੈ ਤੇ ਹੁਣ ਯੂਨੀਵਰਸਿਟੀ ਦੇ ਵਿੱਚ ਮਾਮਲਾ ਭਖਿਆ ਹੋਇਆ ਹੈ। ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਇੱਕ ਕਤਲ ਵੀ ਹੋਇਆ ਸੀਗਾ you ਸਟੂਡੈਂਟ ਦਾ, ਜਿਸ ਕਰਕੇ ਯੂਨੀਵਰਸਿਟੀ ਦੇ ਸੁਰਖੀਆਂ ਦੇ ਵਿੱਚ ਆਈ ਸੀ।
ਜੀ ਬਿਲਕੁਲ
ਪਰ ਦੇਖਿਆ ਤੁਸੀਂ ਇਹ ਸੋਚਣ ਦੀ ਕੋਸ਼ਿਸ਼ ਕਰੋ ਕਿ ਜਿਹੜੇ ਵਾਈਸ ਚਾਂਸਲਰ ਸਾਹਿਬ ਨੇ ਉਹ ਹਜੇ ਉਹਨਾਂ ਨੂੰ ਡੇਢ ਦੋ ਸਾਲ ਹੋਏ ਨੇ ਆਏ ਨੇ।
ਹੂੰ ਜੀ
ਜਦੋਂ ਆਏ ਸੀ ਤਾਂ ਉਹ ਇੱਕ ਸਾਇੰਟਿਸਟ ਸੀ ਤੇ ਇੱਕ ਨਾ Punjab ਦੇ ਵਿੱਚ ਇੱਕ ਬੜਾ ਨੈਰੇਟਿਵ ਸਰਜਿਆ ਸੀ ਕਿ ਇਹ ਕਿਤੇ ਨਾ ਕਿਤੇ ਜਿਹੜੀ ਯੂਨੀਵਰਸਿਟੀਜ਼ ਹੁੰਦੀਆਂ ਵਾ ਉਹਨਾਂ ਦੀ ਪੂਰੀ ਕਾਇਆ ਕਰਨਗੇ ਐਜ਼ ਏ ਸਟੱਡੀ ਨੂੰ ਲੈ ਕੇ।
ਹਾਂਜੀ ਜੀ ਸਟੱਡੀ ਬਿਲਕੁਲ ਜੀ
ਪਰ ਜਿਸ ਤਰ੍ਹਾਂ ਹੁਣ ਰੋਹ ਦੇਖਿਆ ਗਿਆ ਸਟੂਡੈਂਟਸ ਦੇ ਵਿੱਚ, ਮੌਤ ਹੁੰਦੀ ਹੈ, ਮੌਤ ਤੋਂ ਬਾਅਦ ਵਿਦਿਆਰਥੀਆਂ ਦਾ ਰੋਹ ਤਾਂ ਬਣਦਾ ਏ, ਪਰ ਇੱਕਦਮ ਜਥੇਬੰਦੀਆਂ ਦੇ ਵੱਲੋਂ ਗਾਲੀ ਗਲੋਚ ਤੇ ਉਸ ਤੋਂ ਬਾਅਦ ਕੁੱਟਮਾਰ ਦੀ ਗੱਲ, ਇਹ ਕੋਈ ਚੀਜ਼ ਪਲਪਦੀ ਪਈ ਹੈ।
ਜੀ ਬਿਲਕੁਲ
ਜੇਕਰ ਇੱਕ ਐਗਜ਼ਾਮਪਲ ਦੇ ਦਿੰਦਾ ਮੈਂ, Punjab ਦੇ ਵਿੱਚ ਇਸ ਵੇਲੇ ਚਿੱਟੇ ਦਾ ਜਿਹੜਾ ਰੋਲ ਚੱਲਦਾ ਪਿਆ, ਚਿੱਟੇ ਦੇ ਮਾਮਲੇ ਆ ਉਹ ਇੰਨੇ ਜ਼ਿਆਦਾ ਹੋਏ ਪਏ ਨੇ ਕਿ ਲੋਕਾਂ ਦਾ ਦਰਦ ਜਿਹੜਾ ਵਾ ਉਹ ਉਬਾਲੇ ਮਾਰਦਾ ਪਿਆ ਏ।
ਜੀ ਜੀ ਬਿਲਕੁਲ ਬਿਲਕੁਲ।
ਕੋਈ ਟ੍ਰਿਗਰ ਪੁਆਇੰਟ ਇਹੋ ਜਿਹਾ ਆ ਵੀ ਸਕਦਾ ਏ ਕਿ ਸਰਕਾਰ ਨੂੰ ਆਪਣੇ ਆਪ ਦੇ ਵਿੱਚ ਬਹੁਤ ਹੀ ਸੁਚੇਤ ਹੋਣਾ ਪੈਣਾ ਹੈ ਕਿ ਕਿਤੇ ਲੋਕਾਂ ਦਾ ਉਹ ਟ੍ਰਿਗਰ ਪੁਆਇੰਟ ਜਿਹੜਾ ਵਾ ਉਹ ਪੀਕ ਤੇ ਨਾ ਆ ਜਾਵੇ, ਦੱਬਿਆ ਨਾ ਜਾਵੇ, ਜਿਸ ਕਰਕੇ ਸਰਕਾਰ ਨੂੰ ਕਿਤੇ ਹੱਥ ਧੋਣੇ ਨਾ ਪੈ ਜਾਣ।
ਜੀ
ਕਿਉਂ? ਕਿਉਂਕਿ ਹਾਲਾਤ ਬਹੁਤ ਮਾੜੇ ਹੋਏ ਪਏ ਨੇ। ਇਸੇ ਤਰ੍ਹਾਂ ਜੋ ਅਸੀਂ ਯੂਨੀਵਰਸਿਟੀ ਦੇ ਵਿੱਚ ਦੇਖਿਆ ਹੈ ਕਿ ਭਾਵੇਂ ਕਿ ਅਸੀਂ ਇਹ ਆਖਰ ਜੇਕਰ ਐਂ ਸੋਚਿਆ ਜਾਵੇ ਕਿ ਯੂਨੀਵਰਸਿਟੀ ਬਹੁਤ ਵਧੀਆ ਚੱਲਦੀ ਪਈ ਹੈ, ਸਟੂਡੈਂਟਸ ਤੇ ਟੀਚਰਸ ਦੀ ਬਹੁਤ ਵਧੀਆ ਬਣਦੀ ਪਈ ਹੈ, ਪਰ ਐਡਾ ਰੋਹ ਇੱਕਦਮ ਕਿਉਂ?
ਜੀ
ਕਿਉਂਕਿ ਉਹਨਾਂ ਨੂੰ ਮੌਕਾ ਮਿਲ ਗਿਆ, ਮੌਕਾ ਮਿਲ ਗਿਆ, ਰੋਹ ਵੱਧ ਗਿਆ ਤੇ ਉਹ ਜਿਸ ਤਰ੍ਹਾਂ ਕੁੱਟਮਾਰ ਤੱਕ ਗੱਲ ਜਾਂਦੀ ਹੈ।
ਮੌਕਾ ਮਿਲ ਗਿਆ। ਜੀ
ਭਾਵੇਂ ਕਿ ਇਸ ਮਾਮਲੇ ਦੇ ਵਿੱਚ ਹੁਣ ਵੀਸੀ ਸਾਹਿਬ ਦੇ ਵੱਲੋਂ ਆਪਣੇ ਪ੍ਰੋਫੈਸਰ ਦਾ ਮਤਲਬ ਕਿਤਨਾ ਸਾਥ ਦੇਣ ਦਾ ਜੋ ਦਿਖਦਾ ਪਿਆ, ਜਾਣਦਾ ਪਿਆ।
ਜੀ ਸਾਥ ਦੇਣ ਦੀ ਗੱਲ ਕੀਤੀ ਜਾ ਰਹੀ, ਬਿਲਕੁਲ।
ਦੂਸਰੇ ਪਾਸੇ ਜੋ ਅੱਜ ਦੇ ਮੁੱਖ ਅਪਡੇਟਸ ਆਈਆਂ ਨੇ ਕਿ ਜਿਹੜੀ ਉਹ ਲੜਕੀ ਵਿਦਿਆਰਥਣ ਦੀ ਜਸ਼ਨਦੀਪ ਕੌਰ ਉਸ ਨਾਮ ਆ ਉਸਦਾ, Punjab ਪੰਜਾਬੀ ਵਿੰਗ ਦੀ ਸਟੂਡੈਂਟ ਸੀ ਉਹ, ਉਸ ਦੇ ਮਾਪੇ ਆਏ ਨੇ ਤੇ ਉਹਨਾਂ ਦੇ ਵੱਲੋਂ ਹੁਣ ਇਹ ਡਿਮਾਂਡ ਕੀਤੀ ਜਾ ਰਹੀ ਹੈ ਕਿ ਪਹਿਲਾਂ ਤਾਂ ਪ੍ਰੋਫੈਸਰ ਦੀ ਜਿਹੜੀ ਆ ਉਹ ਉਸਦਾ ਮਤਲਬ ਉਹ ਬਾਹਰ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਉਸ 'ਤੇ ਧਾਰਾ ਤਿੰਨ ਸੌ ਸੱਤ ਲੱਗਦੀ ਤੇ ਨਾਲ ਦੀ ਨਾਲ ਹੀ ਇੱਕ ਸਰਕਾਰੀ ਨੌਕਰੀ ਸਾਡੇ ਪਰਿਵਾਰ ਦੇ ਬੱਚੇ ਨੂੰ ਦਿੱਤੀ ਜਾਵੇ ਤਾਂ ਕਿ ਜਿਹੜਾ ਸਾਡਾ ਪਰਿਵਾਰ ਦੇ ਹਾਲਾਤ ਬਣੇ ਨੇ ਉਹ ਕਿਤੇ ਨਾ ਕਿਤੇ ਸੁਧਰ ਜਾਣ।
ਜੀ ਹਾਂਜੀ ਜੀ ਜੀ ਜੀ
ਪਰ ਦੂਸਰੇ ਪਾਸੇ ਇੱਕ ਕਲਾਸ ਨੂੰ ਅੱਜ ਸਸਪੈਂਡ ਕੀਤਾ ਗਿਆ, ਇਹ ਪੂਰੀ ਕਾਰਵਾਈ ਚੱਲਦੀ ਪਈ ਹੈ, ਪਰ ਹੁਣ ਇਸ 'ਤੇ ਕੀ ਸਰਕਾਰ ਜਾਂ ਪ੍ਰਸ਼ਾਸਨ ਕਾਰਵਾਈ ਕਰਦਾ ਦੇਖਣਾ ਹੋਵੇਗਾ। ਪਰ ਸਭ ਦੇ ਵਿੱਚ ਦੇਖਣ ਵਾਲੀ ਗੱਲ ਇਹੀ ਹੈ ਕਿ Punjab ਦੇ ਵਿੱਚ ਇਹ ਅਜਿਹੀਆਂ ਯੂਨੀਵਰਸਿਟੀ ਜਿੱਥੇ ਕਿ ਗਰੀਬ ਮਾਪਿਆਂ ਦੇ ਬੱਚਿਆਂ ਨੂੰ ਇੱਕ ਉਮੀਦ ਹੁੰਦੀ ਹੈ ਕਿ ਸਾਨੂੰ ਮਹਿੰਗੇ ਕਾਲਜਾਂ ਦੇ ਵਿੱਚ ਜਿਸ ਤਰ੍ਹਾਂ ਵੱਡੀਆਂ ਵੱਡੀਆਂ ਡੋਨੇਸ਼ਨ ਫੀਸਿਸ ਲੈ ਕੇ ਐਡਮਿਸ਼ਨਸ ਹੁੰਦੀਆਂ ਤੇ ਮੰਥਲੀ ਚਾਰਜਸ ਜਿਹੜੇ ਬਹੁਤ ਹੁੰਦੇ ਨੇ, ਜਿਹੜੇ ਕਿ ਇੱਕ ਨਾਰਮਲ ਵਰਗ ਦੇ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ ਉਹਨਾਂ ਨੂੰ ਦੇਣੇ ਬਹੁਤ ਔਖੇ ਹੋ ਜਾਂਦੇ, ਤਾਂ ਉਹਨਾਂ ਨੂੰ ਉਮੀਦਾਂ ਹੁੰਦੀਆਂ ਕਿ ਅਜਿਹੀ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੇ ਬੱਚਿਆਂ ਦਾ ਭਵਿੱਖ ਵਧੀਆ ਹੋ ਜਾਵੇਗਾ।
ਜੀ ਜੀ
ਪਰ ਜੇਕਰ ਉੱਥੇ ਅਜਿਹਾ ਹੋ ਗਿਆ ਤਾਂ Punjab ਦੇ ਵਿਦਿਆਰਥੀਆਂ ਨੂੰ, ਮਾਪਿਆਂ ਨੂੰ ਬਹੁਤ ਸੋਚਣ ਵਾਲੀ ਗੱਲ ਹੈ, ਜਿਹੜੀ ਕਿ ਸਰਕਾਰ ਦੇ ਲਈ ਇੱਕ ਵੱਡਾ ਸਵਾਲ ਹੁਣ ਬਣ ਸਕੇਗੀ।
ਬਿਲਕੁਲ, ਕਿਉਂਕਿ ਪੇਰੈਂਟ ਜਿਹੜੇ ਬੜੀ ਉਮੀਦਾਂ ਨਾਲ ਆਪਣੇ ਬੱਚੇ ਨੂੰ ਪੜ੍ਹਾਉਣ ਲਈ ਭੇਜਦੇ ਨੇ ਤੇ ਉਹ ਸੋਚਣ ਲਈ ਮਜਬੂਰ ਹੋ ਜਾਣਗੇ ਕਿ ਅੱਗੇ ਉਹਨਾਂ ਦਾ ਫਿਊਚਰ ਕਿੱਥੇ ਬਣੇਗਾ।
ਹੂੰ ਜੀ ਜੀ ਹੂੰ ਹੂੰ ਜੀ ਜੀ
ਤੇ ਸਰਕਾਰਾਂ ਦੀ ਗੱਲ ਕਰਦੇ ਹਾਂ ਤਾਂ ਬੀਤੇ ਦਿਨ ਜਿਸ ਤਰ੍ਹਾਂ ਕਿ Aam Aadmi Party ਸਰਕਾਰ ਨੇ ਅੰਮ੍ਰਿਤਸਰ, ਜਲੰਧਰ ਦੇ ਵਿੱਚ ਸਨਅਤਕਾਰਾਂ ਦੇ ਨਾਲ ਮੀਟਿੰਗ ਕੀਤੀ ਹੈ, ਭਾਵੇਂ ਉੱਥੇ ਸਰਕਾਰ ਨੇ ਸਨਅਤਕਾਰਾਂ ਨੂੰ ਖੁਸ਼ ਨਹੀਂ ਕੀਤਾ, ਉਹ ਸ਼ਾਂਤ ਨਹੀਂ ਹੋ ਸਕੇ, ਕਿਉਂਕਿ ਉਹਨਾਂ ਦੀ ਉਮੀਦਾਂ ਸੀਗੀਆਂ ਕਿ ਵੈਟ ਮਾਮਲੇ ਨੂੰ ਲੈ ਕੇ, ਓਟਿਸ ਮਾਮਲੇ ਨੂੰ ਲੈ ਕੇ ਗੱਲਬਾਤ ਕਰਾਂਗੇ, ਬਿਜਲੀ ਦੇ ਮੁੱਦਿਆਂ ਨੂੰ ਗੱਲਬਾਤ ਕਰਾਂਗੇ, ਪਰ ਉਹ ਚੀਜ਼ਾਂ ਸਾਹਮਣੇ ਨਿਕਲ ਕੇ ਨਹੀਂ ਆਈਆਂ ਤੇ ਉਹਨਾਂ ਦੇ ਵਿੱਚ ਵੀ ਰੋਸ਼ ਪਾਇਆ ਜਾ ਰਿਹਾ।
ਹੂੰ ਹੂੰ ਜੀ ਜੀ ਹੂੰ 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 ਜੀ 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 ਹੂੰ
ਤੇ ਕੀ ਲੱਗਦਾ ਕਿ ਅੱਜ ਜਿਹੜੀ ਲੁਧਿਆਣਾ ਦੇ ਵਿੱਚ ਵੀ ਮੀਟਿੰਗ ਹੋਣੀ ਆ, ਕਿ ਉਹਨਾਂ ਦੇ ਵਿੱਚ ਕੀ ਕੁਝ ਸਿੱਟਾ ਨਿਕਲ ਸਕੇਗਾ?
ਹੂੰ ਹੂੰ ਦੇਖੋ, ਜਿਸ ਤਰ੍ਹਾਂ ਆਪਾਂ ਹੁਣ ਗੱਲਬਾਤ ਕਰਦੇ ਪਏ ਹਾਂ, ਸ਼ਾਇਦ ਇਹ ਮੀਟਿੰਗ ਸ਼ੁਰੂ ਹੋ ਗਈ ਹੋਵੇ।
ਜੀ ਜੀ ਬਿਲਕੁਲ।
ਜੇਕਰ ਗੱਲ ਕੀਤੀ ਜਾਵੇ ਲੁਧਿਆਣਾ ਜਿਹੜਾ ਇੱਕ ਹੱਬ ਵਾ, ਹੌਜਰੀ ਦਾ ਹੱਬ, ਉਦਯੋਗ ਦਾ ਹੱਬ ਆ, ਤੇ ਇਸ ਦੇ ਵਿੱਚ ਤੁਸੀਂ ਇਸ ਰਿਲੇਟ ਕਰਕੇ ਦੇਖੋ ਕਿ ਇਲੈਕਸ਼ਨ ਆ ਗਈਆਂ ਤੇ ਇੱਕ ਉਦਯੋਗਪਤੀਆਂ ਤੋਂ ਤੁਸੀਂ ਕੀ ਭਾਲਦੇ ਹੋ ਸਭ ਨੂੰ ਪਤਾ ਹੈ ਕਿ ਉਹ ਕਿਉਂ ਕੰਟੈਕਟ ਦੇ ਵਿੱਚ ਸਰਕਾਰਾਂ ਆਉਂਦੀਆਂ ਨੇ।
ਜੀ ਬਿਲਕੁਲ। ਜੀ ਬਿਲਕੁਲ। ਜੀ
ਪਰ ਜੇਕਰ ਸਰਕਾਰ ਦੀ ਗੱਲ ਕੀਤੀ ਜਾਵੇ, ਜਿਵੇਂ ਆਪਣੇ ਪ੍ਰੋਗਰਾਮ ਦਾ ਨਾਮ ਰਾਜ ਜਾਂ ਸੇਵਾ, ਜੇ ਸੇਵਾ ਦੀ ਗੱਲ ਕੀਤੀ ਜਾਵੇ, ਉਦਯੋਗਪਤੀਆਂ ਦੇ ਨਾਲ, ਇੰਡਸਟਰੀਲਿਸਟ ਨਾਲ, ਸਨਅਤਕਾਰਾਂ ਦੇ ਨਾਲ ਸਰਕਾਰ ਮਿਲਣੀਆਂ ਕਰਦੀ ਪਈ ਹੈ।
ਜੀ ਬਿਲਕੁਲ ਜੀ ਜੀ ਬਿਲਕੁਲ
ਇਹ ਪਹਿਲਾਂ ਵੀ ਮਿਲਣੀਆਂ ਹੋਈਆਂ ਸਨ। ਉਸ ਤੋਂ ਪਹਿਲਾਂ ਸਰਕਾਰ ਦੇ ਵੱਲੋਂ ਬੜੇ ਦਾਅਵੇ ਕੀਤੇ ਗਏ ਸੀ ਓ ਟੀ ਐਸ ਨੂੰ ਲੈ ਕੇ, ਵੈਟ ਨੂੰ ਲੈ ਕੇ, ਜਾਂ ਫਿਰ ਅਜਿਹੀਆਂ ਰਿਹਾਇਸ਼ੀ ਏਰੀਏ ਦੇ ਵਿੱਚ ਜਿਸ ਤਰ੍ਹਾਂ ਉਦਯੋਗਾਂ ਉਦਯੋਗ ਬਣੇ ਹੋਏ ਨੇ ਉਸ ਨੂੰ ਲੈ ਕੇ ਕਿ ਹੁਣ ਕੀ ਸਰਕਾਰ ਕੋਈ ਏਰੀਆ ਦੇਵੇਗੀ, ਅਲੋਟ ਕਰੇਗੀ ਜਾਂ ਉਹਨਾਂ ਨੂੰ ਕੋਈ ਕੰਸੈਸ਼ਨ ਦੇਵੇਗੀ।
ਜੀ।
ਬੜੀਆਂ ਸਾਡੇ ਮੀਤ ਹੇਅਰ ਸਾਹਿਬ ਦੇ ਵੱਲੋਂ ਵੀ ਮਤਲਬ ਬਿਆਨ ਦਿੱਤਾ ਗਿਆ ਸੀ ਕਿ ਪੰਜ ਸਾਲ ਜਾਂ ਦਸ ਸਾਲ ਦੇ ਲਈ ਉਹਨਾਂ ਨੂੰ ਅਸੀਂ ਛੋਟ ਦੇ ਦਿੰਦੇ ਹਾਂ, ਜਿਸ ਤੋਂ ਬਾਅਦ ਕਿ ਕੁਝ ਲੋਕਾਂ ਨੂੰ ਰਾਹਤ ਮਿਲੀ ਸੀ। ਕੁਝ ਲੋਕ ਹੁਣ ਇਹ ਸੱਸੋ ਪੰਜ ਦੇ ਵਿੱਚ ਪਏ ਹੋਏ ਨੇ ਕਿ ਪੰਜ ਸਾਲ ਬਾਅਦ ਸਾਡਾ ਕੀ ਹੋਵੇਗਾ, ਕੀ ਅਸੀਂ ਹੁਣ ਆਪਣੇ ਇੰਡਸਟਰੀ ਦੇ ਵਿੱਚ, ਜਿੱਥੇ ਇੰਡਸਟਰੀ ਬਣੀ ਹੋਈ ਹੈ, ਇਨਵੈਸਟਮੈਂਟ ਕਰੀਏ ਕਿ ਪੰਜ ਸਾਲ ਬਾਅਦ ਸਰਕਾਰ ਨੇ ਫੇਰ ਕੁਝ ਨਵਾਂ ਮਤਲਬ ਕੋਈ ਹੋਰ ਬਿਆਨ ਸਾਹਮਣੇ ਆ ਜਾਵੇ।
ਬਿਲਕੁਲ ਬਿਲਕੁਲ
ਇਸ ਸਭ ਦੇ ਵਿੱਚ ਜੋ ਹੁਣ ਸਨਅਤਕਾਰਾਂ ਦੇ ਨਾਲ ਮੀਟਿੰਗ ਚੱਲਦੀ ਪਈ ਹੈ ਜਾਂ ਚੱਲ ਚੱਲੜੇਗੀ, ਹਜੇ ਮਤਲਬ ਸਮੇਂ ਦੀ ਗੱਲ ਆ, ਪਰ ਇਸ ਸਭ ਦੇ ਵਿੱਚ ਜੋ ਬੀਤੇ ਦਿਨ ਮੀਟਿੰਗਸ ਹੋਈਆਂ ਵਾ, ਪਹਿਲੀ ਗੱਲ ਤਾਂ ਇਹ ਆ ਕਿ ਮੀਡੀਆ ਨੂੰ ਕੋਈ ਹੋਰ ਜਗ੍ਹਾ ਦਿੱਤੀ ਗਈ, ਮੀਟਿੰਗ ਕਿਤੇ ਹੋਰ ਹੋ ਗਈ।
ਬਿਲਕੁਲ
ਮੀਡੀਆ ਕਿਤੇ ਨਾ ਕਿਤੇ ਗੁੱਸੇ ਦੇ ਵਿੱਚ।
ਜੀ
ਦੂਸਰੇ ਪਾਸੇ ਮੀਟਿੰਗ ਤੋਂ ਬਾਅਦ ਵੀ ਜੋ ਵੱਡੇ ਪੱਧਰ ਤੇ ਉਦਯੋਗਪਤੀ ਆ, ਉਹਨਾਂ ਦਾ ਜਿਹੜਾ ਮੇਨ ਪੁਆਇੰਟਸ ਜਿਹੜੇ ਹੁੰਦੇ ਆ ਕਿ ਸਾਡੇ ਉਦਯੋਗ ਦੇ ਵਿੱਚ ਸਾਨੂੰ ਕੀ ਤੁਹਾਨੂੰ ਤੁਸੀਂ ਰਿਆਇਤਾਂ ਦਿਓਗੇ, ਹਜੇ ਜਿਹੜੀਆਂ ਉਹਨਾਂ ਦੇ ਸਵਾਲ ਸੀ ਉਹ ਹਜੇ ਖੜ੍ਹੇ ਹੀ ਆ ਉੱਥੇ।
ਜੀ
ਜੀ।
ਬਿਲਕੁਲ ਨਰਿੰਦਰ ਜੀ, ਜਿਸ ਤਰ੍ਹਾਂ ਮੀਟਿੰਗਾਂ ਹੋ ਰਹੀਆਂ ਨੇ ਸਨਅਤਕਾਰਾਂ ਦੇ ਨਾਲ, ਤਾਂ ਜਿਸ ਤਰ੍ਹਾਂ ਖਬਰਾਂ ਆਉਂਦੀਆਂ ਨੇ ਤੇ ਜਿਹੜੇ ਸਨਅਤਕਾਰ ਦੀ ਗੱਲ ਕਰੀਏ ਤਾਂ ਉਹਨਾਂ ਤੱਕ ਇਹ ਕਹਿਣਾ ਹੈ ਕਿ ਸਰਕਾਰਾਂ ਨੂੰ ਜਦੋਂ ਇਲੈਕਸ਼ਨ ਨੇੜੇ ਆਉਂਦੀ ਨੇ, ਚੋਣਾਂ, ਉਦੋਂ ਸਨਅਤਕਾਰਾਂ ਦੇ ਨਾਲ ਮੀਟਿੰਗ ਕਰਨਾ ਉਹਨਾਂ ਨੂੰ ਚੇਤੇ ਆ ਜਾਂਦਾ, ਕਿਉਂਕਿ ਉਹਨਾਂ ਦਾ ਮੁੱਖ ਕਾਰਨ ਜਿਹੜੀ ਹੁੰਦੀ ਹੈ, ਮਨਸ਼ਾ ਹੁੰਦੀ ਹੈ, ਕਿਤੇ ਨਾ ਕਿਤੇ ਵੋਟ ਅਤੇ ਫੰਡ ਇਕੱਠਾ ਕਰਨ ਦੀ ਗੱਲ ਹੁੰਦੀ ਹੈ।
ਹੂੰ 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 ਜੀ ਹੂੰ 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 ਜੀ। ਦੇਖੋ, ਇਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਆਮ ਰਾਜ ਦਾ ਸੇਵਾ ਦੀ ਗੱਲ ਕੀਤੀ ਹੈ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਦਿਖ ਜਾਂਦਾ ਹੈ।
ਜੀ ਜੀ
ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ, ਸਾਡਾ ਜਿਹੜਾ Punjab ਆ, Punjab ਦੇ ਵਿੱਚ ਇਸ ਵੇਲੇ ਉਦਯੋਗ ਲੁਧਿਆਣਾ ਦੇ ਵਿੱਚ ਗੱਲ ਕੀਤੀ ਜਾਵੇ, ਜਲੰਧਰ, ਚੰਡੀਗੜ੍ਹ ਦੇ ਵਿੱਚ ਕਾਫੀ ਮਤਲਬ ਹਾਈ ਲੈਵਲ ਦੇ ਉੱਪਰ ਜਾਂਦਾ ਪਿਆ ਏ।
ਬਿਲਕੁਲ
ਪਰ ਦੂਸਰੇ ਪਾਸੇ ਬੀਤੇ ਦਿਨ ਅਰਵਿੰਦ ਕੇਜਰੀਵਾਲ ਸਾਹਿਬ ਦੇ ਵੱਲੋਂ, ਭਗਵੰਤ ਮਾਨ Punjab ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਫਿਰੋਜ਼ਪੁਰ ਏਰੀਏ ਦੇ ਵਿੱਚ ਜਾਂ ਸਰਹੱਦੀ ਏਰੀਏ ਦੇ ਵਿੱਚ ਗੱਲ ਕੀਤੀ ਹੈ ਕਿ ਅਸੀਂ ਇੱਥੇ ਉਦਯੋਗ ਵਧਾਵਾਂਗੇ।
ਜੀ ਬਿਲਕੁਲ।
ਹੁਣ ਉਦਯੋਗ ਵਧਾਉਣ ਨੂੰ ਲੈ ਕੇ ਸਵਾਲ ਸਭ ਤੋਂ ਵੱਡਾ ਇਹੀ ਹੈ ਕਿ ਹਾਲੇ ਤੱਕ ਜੇਕਰ ਇੰਡੀਆ ਲੈਵਲ ਤੇ ਗੱਲ ਕੀਤੀ ਜਾਵੇ ਤਾਂ ਵੱਡੇ ਐਮ ਐਨ ਸੀਜ਼ ਜਿਹੜੀਆਂ ਹੈਗੀਆਂ ਨੇ, ਮਲਟੀਨੈਸ਼ਨਲ ਕੰਪਨੀਆਂ ਜਿਹੜੀਆਂ ਹੈਗੀਆਂ ਨੇ, ਉਹ ਕਿਉਂ ਨਹੀਂ Punjab ਦੇ ਵਿੱਚ ਇਨਵੈਸਟ ਕਰਦੀਆਂ ਪਈਆਂ?
ਬਿਲਕੁਲ
ਸਭ ਤੋਂ ਵੱਡਾ ਸਵਾਲ ਕੀ ਹੈ ਕਿ ਅਸੀਂ ਐਲ ਓ ਸੀ ਤੇ ਬੈਠੇ ਹਾਂ, ਬਾਰਡਰ ਤੇ ਬੈਠੇ ਹਾਂ, ਕਿਤੇ ਨਾ ਕਿਤੇ ਵੱਡਾ ਸਵਾਲ ਹੈ, ਜਿਸ ਕਰਕੇ ਲੋਕ ਡਰਦੇ ਨੇ ਕਿ ਕਿ ਕੋਈ ਨਾ ਜਾਣੇ ਕੋਈ ਅਜਿਹੀ ਗੱਲ ਹੋ ਜਾਵੇ ਤਾਂ ਸਾਡਾ ਕੌਣ ਵਾਲੀ ਵਾਰਸ ਹੋਵੇਗਾ।
ਜੀ ਜੀ ਕੌਣ ਬਿਲਕੁਲ
ਦੂਸਰੇ ਪਾਸੇ Punjab ਨੂੰ ਹਮੇਸ਼ਾ ਹੀ ਸਰਕਾਰਾਂ, ਸੈਂਟਰ ਸਰਕਾਰਾਂ ਦੇ ਵੱਲੋਂ ਅਣਗੌਲਿਆ ਕੀਤਾ ਜਾਂਦਾ ਹੈ ਅਜਿਹੀਆਂ ਚੀਜ਼ਾਂ ਨੂੰ ਲੈ ਕੇ। ਤੁਸੀਂ ਆਮ ਲਾ ਕੇ ਦੇਖੋ, ਜੇਕਰ ਲੁਧਿਆਣਾ ਤੋਂ ਬਿਨਾਂ ਕੋਈ ਹੋਰ ਵੀ ਹੱਬ ਬਣ ਜਾਵੇ ਹੌਜਰੀ ਦਾ ਜਾਂ ਕੋਈ ਇੰਡਸਟਰੀ ਦਾ ਹੱਬ ਬਣ ਜਾਵੇ, ਮੋਗਾ ਮੰਨ ਕੇ ਚੱਲੋ, ਫਰੀਦਕੋਟ ਮੰਨ ਕੇ ਚੱਲੋ, ਜਿੱਥੇ ਕਿ ਉੱਥੋਂ ਦੇ ਜਿਹੜੇ ਮਾਪੇ ਜਾਂ ਬੱਚੇ ਜਿਹੜੇ ਹੈਗੇ ਆ ਕਿ ਉਹ ਬਹੁਤ ਹੀ ਲੋੜ ਆ ਉਹਨਾਂ ਨੂੰ, ਬਾਹਰ ਦਾ ਰੁੱਖ ਕਰਦੇ ਪਏ ਨੇ, ਤਾਂ Punjab ਦੇ ਵਿੱਚ ਸ਼ਾਇਦ ਹੋਰ ਵੀ ਇਨਵੈਸਟਮੈਂਟਸ ਆਵੇ, ਪੈਸਾ ਆਊਗਾ।
ਜੀ ਜੀ
ਜੇ ਪੈਸੇ ਦਾ ਲੈਣ ਦੇਣ ਵੱਧ ਆ ਤਾਂ ਆਪਣੇ ਆਪ ਹੀ ਜਿਹੜੀ ਉਹ ਜੀ ਡੀ ਪੀ ਹੁੰਦੀ ਹੈ ਇੱਕ ਸਟੇਟ ਵਾਈਜ਼ ਲਾ ਕੇ ਚੱਲੀਏ ਤਾਂ ਵੱਧ ਸਕਦੀ ਹੈ।
ਜੀ ਬਚ ਸਕਦੀ ਹੈ, ਬਿਲਕੁਲ।
ਜੀ। ਹੂੰ
ਨਿਰਦੇ ਅਸੀਂ ਜਿਹੜੀ ਸਿਆਸੀ ਮੁੱਦੇ ਤੇ ਗੱਲਬਾਤ ਕੀਤੀ, ਇਹਦੇ ਨਾਲ ਹੀ ਅਸੀਂ ਲੋਕਲ ਬਾਡੀ ਦੀ ਗੱਲ ਕਰ ਲੈਂਦੇ ਹਾਂ ਕਿ ਇਸ ਦੇ ਵਿੱਚ ਨਵਾਂ ਫਰਮਾਨ ਇੱਕ ਜਾਰੀ ਹੋਇਆ ਹੈ ਕਿ ਜਿਹੜੇ ਵੀ ਅਫਸਰ ਇਹਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਦੇ ਉੱਪਰ ਐਕਸਟਰਾ ਚਾਰਜ ਜਿਹੜੇ ਨੇ ਉਹ ਲਿੱਤੇ ਹੋਏ ਨੇ ਤੇ ਉਹਨਾਂ ਦੇ ਲਈ ਹੁਣ ਇੱਕ ਐਫੀਡੇਵਿਟ ਵਗੈਰਾ ਦੇਣੇ ਪੈਣਗੇ, ਬਟ ਜਿਹੜੇ ਐਕਸਟਰਾ ਚਾਰਜ ਦਿੱਤੇ ਗਏ ਉਸ ਦੀ ਕੋਈ ਤਨਖਾਹ ਨਹੀਂ ਦਿੱਤੀ ਜਾਵੇਗੀ।
ਹੂੰ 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 ਜੀ ਹੂੰ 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 ਜੀ ਹੂੰ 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 ਦੇਖੋ, ਇਸ ਦੇ ਵਿੱਚ ਬੜਾ ਇੱਕ ਹਾਸੋਹੀਣਾ ਜਿਹਾ ਮਤਲਬ ਖਬਰ ਸਾਹਮਣੇ ਆਈ, ਜਿਸ ਨੂੰ ਜੇਕਰ ਤੁਸੀਂ ਧਿਆਨ ਦੇ ਨਾਲ ਸੁਣੋਗੇ ਤੁਹਾਨੂੰ ਸਮਝ ਆ ਜਾਵੇਗਾ।
ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਸ ਦੇ ਵਿੱਚ ਜੋ ਹੁਣ ਨਵੇਂ ਫਰਮਾਨ ਜਾਰੀ ਹੋਏ ਨੇ, ਉਸ ਦੇ ਵਿੱਚ ਗੱਲ ਕੀਤੀ ਜਾਵੇ ਐਮਸੀਡੀ ਕਮਿਸ਼ਨਰਸ ਦੀ ਗੱਲ ਕੀਤੀ ਜਾਵੇ, ਨਾਲ ਦੀ ਨਾਲ ਇਸ ਦੇ ਵਿੱਚ ਏਡੀਸੀਜ਼ ਹੋਣ ਜਾਂ ਫਿਰ ਚੇਅਰਮੈਨਸ ਹੋਣ, ਇਹਨਾਂ ਨੂੰ ਜਿਹੜੇ ਐਕਸਟਰਾ ਸਰਚਾਰਜ ਮਿਲੇ ਹੋਏ ਸਨ, ਉਸ ਦੇ ਵਿੱਚ ਹੁਣ ਇਹ ਆਖ ਦਿੱਤਾ ਗਿਆ ਏ ਲੋਕਲ ਬਾਡੀਜ਼ ਵਿਭਾਗ ਦੇ ਵੱਲੋਂ ਕਿ ਤੁਸੀਂ ਆਪਣਾ ਇੱਕ ਐਫੀਡੇਵਿਟ ਦਿਓ ਸਾਨੂੰ, ਜਿਸ ਦੇ ਵਿੱਚ ਤੁਸੀਂ ਚਾਰਜ ਸੰਭਾਲਿਆ ਹੋਇਆ, ਕਿਹੜਾ ਚਾਰਜ ਸੰਭਾਲਿਆ ਹੋਇਆ ਲਿਖ ਕੇ ਦੇਵੋ।
ਜੀ ਜੀ
ਪਰ ਨਾਲ ਦੀ ਨਾਲ ਹੁਣ ਇਹ ਆ ਗਿਆ ਕਿ ਉਹਨਾਂ ਨੂੰ ਐਕਸਟਰਾ ਤਨਖਾਹ ਜਾਂ ਕੋਈ ਵੀ ਰਿਆਇਤ ਜਿਹੜੀ ਮਿਲਦੀ ਸੀ ਨਹੀਂ ਦਿੱਤੀ ਜਾਵੇਗੀ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਜੇ ਤੁਸੀਂ ਕਹੋਗੇ ਇੱਕ ਝਟਕਾ ਲੱਗਿਆ ਮੁਲਾਜ਼ਮਾਂ ਨੂੰ।
ਬਿਲਕੁਲ
ਪਰ ਦੂਸਰੇ ਪਾਸੇ ਇਹਨਾਂ ਸਭ ਦੇ ਵਿੱਚ ਜੇਕਰ ਹੁਣ ਜੋ ਤਿੰਨ ਦਿਨ ਦੀ ਹੋਰ ਮੋਹਲਤ ਦਿੱਤੀ ਗਈ ਹੈ, ਤਿੰਨ ਮਹੀਨੇ ਤੋਂ ਪ੍ਰੋਸੈਸ ਚੱਲਦਾ ਪਿਆ ਸੀਗਾ, ਜਿਹੜੇ ਕਿ ਐਫੀਡੇਵਿਟ ਨਹੀਂ ਦੇਣਗੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਐਕਸਟਰਾ ਮਤਲਬ ਸਰਚਾਰਜ ਮਿਲੇ ਹੋਏ ਨੇ ਵਾਪਸ ਲੈ ਲਿੱਤੇ ਜਾਣਗੇ। ਜੇਕਰ ਆਮ ਭਾਸ਼ਾ ਦੇ ਵਿੱਚ ਸੋਚ ਕੇ ਦੇਖੀਏ ਤਾਂ ਉਹਨਾਂ ਨੂੰ ਚੰਗਾ ਹੀ ਹੋਇਆ ਵੀ ਸਾਨੂੰ ਵਾਧੂ ਚਾਰਜ ਮਿਲਿਆ ਹੋਇਆ ਸੀਗਾ, ਅਸੀਂ ਫ੍ਰੀ ਹੋ ਗਏ।
ਜੀ ਬਿਲਕੁਲ
ਪਰ ਜੇਕਰ ਤੁਸੀਂ ਇਸ ਕਰਪਸ਼ਨ ਦੀ ਗੱਲ ਸੋਚੋਗੇ ਤਾਂ ਵਿੱਚ ਵੜ ਕੇ ਤੁਸੀਂ ਦੇਖੋਗੇ ਤਾਂ ਅਜਿਹੇ ਵੀ ਕਈ ਲੋਕ ਮੁਲਾਜ਼ਮ ਵੱਡੇ ਪੱਧਰ ਤੇ ਅਧਿਕਾਰੀ ਨੇ ਜਿਹੜੇ ਕਿ ਇਸ ਵੇਲੇ ਵੱਡੀਆਂ ਕੁਰਸੀਆਂ ਤੇ ਬੈਠੇ ਨੇ ਕਿ ਉਹ ਆਪਣੇ ਆਪ ਹੀ ਐਕਸਟਰਾ ਚੀਜ਼ਾਂ ਨੂੰ ਮਤਲਬ ਲੈ ਲੈਂਦੇ ਨੇ, ਐਕਸਟਰਾ ਚਾਰਜ ਲੈ ਲੈਂਦੇ ਨੇ।
ਜੀ ਲਈ ਬੈਠੇ ਨੇ, ਬਿਲਕੁਲ
ਕਿਵੇਂ? ਜੇ ਅਸੀਂ ਮੰਨ ਕੇ ਚੱਲੋ ਕਿ ਮੈਂ ਇੱਕ ਕੰਮ ਕਰਦਾ ਪਿਆ, ਚਾਰ ਕੰਮ ਮੈਨੂੰ ਹੋਰ ਮੈਂ ਚੱਕ ਲਏ, ਤਾਂ ਚਾਰਾਂ ਕੰਮਾਂ ਦੇ ਵਿੱਚ ਕਰਪਸ਼ਨ ਕਿਵੇਂ ਕਰਨੀ ਹੈ, ਇਹ ਲੋਕ ਸਿਆਣੇ ਹੁੰਦੇ ਨੇ, ਪੁਰਾਣੇ ਹੁੰਦੇ ਨੇ, ਕਰਨ ਲੱਗ ਜਾਂਦੇ ਨੇ।
ਜੀ ਬਿਲਕੁਲ ਕਿਵੇਂ ਕਰ
ਇਸ ਕਰਕੇ ਕਿਤੇ ਨਾ ਕਿਤੇ ਜਦੋਂ ਐਫੀਡੇਵਿਟ ਲਿਖ ਕੇ ਦੇਣਗੇ ਤਾਂ ਸਰਕ ਜਿਹੜਾ ਵਿਭਾਗ ਹੈ ਉਸ ਨੂੰ ਪਤਾ ਹੋਵੇਗਾ ਕਿ ਇਹ ਫਲਾਣਾ ਬੰਦਾ ਇਹ ਕੰਮ ਕਰਦਾ ਪਿਆ, ਇਸ ਦੇ ਵਿੱਚੋਂ ਕੀ ਕੀ ਕਰਦਾ ਪਿਆ, ਇਹ ਪੂਰੀ ਰਿਪੋਰਟ ਜਾਵੇਗੀ ਤਾਂ ਕਿ ਕਿਤੇ ਨਾ ਕਿਤੇ ਕਰਪਸ਼ਨ ਦੇ ਵਿੱਚ ਕਮੀ।
ਜੀ ਜੀ ਕੁਛ
ਇਸ ਕਰਕੇ ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਕਰਪਟਡ ਨੇ, ਤੇ ਨਾਲ ਦੀ ਨਾਲ ਇੱਕ ਹੋਰ ਵੀ ਚੀਜ਼ ਸਾਹਮਣੇ ਆਈ ਹੈ ਕਿ ਜਿਨ੍ਹਾਂ ਦੇ ਵੱਲੋਂ ਡਿਗਰੀਜ਼ ਕੀਤੀਆਂ ਗਈਆਂ ਸੀ ਉਹਨਾਂ ਡਿਗਰੀਆਂ ਦੀ ਜਾਂਚ ਹੋਵੇਗੀ, ਜਿਨ੍ਹਾਂ ਦੀਆਂ ਜਾਲੀ ਡਿਗਰੀਆਂ ਹੋ ਸੀਗੀਆਂ ਉਹਨਾਂ ਤੇ ਕਾਰਵਾਈ ਹੋਵੇਗੀ।
ਜੀ ਜੀ ਬਿਲਕੁਲ ਜੀ
ਇਸ ਸਭ ਦੇ ਵਿੱਚ ਸਾਡੇ Punjab ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵੀ ਇੱਕ ਡਿਸਟੈਂਸ ਐਜੂਕੇਸ਼ਨ ਦਾ ਚੱਲਿਆ ਹੋਇਆ ਦੌਰ ਵਾ, ਜਿਹੜਾ ਕਿ ਅੱਜ ਕੱਲ੍ਹ ਉਹ ਔਨਲਾਈਨ ਹੋ ਗਿਆ ਵਾ ਐਜੂਕੇਸ਼ਨ ਦਾ।
ਜੀ।
ਡਿਸਟੈਂਸ ਐਜੂਕੇਸ਼ਨ ਦੇ ਵਿੱਚ ਵੀ ਹੁਣ ਉਹ ਵਿਭਾਗ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਅਜਿਹੀਆਂ ਡਿਗਰੀਆਂ ਦੀ ਵੀ ਮਾਨਤਾ ਨਹੀਂ ਹੋਵੇਗੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਮੁਲਾਜ਼ਮਾਂ ਨੂੰ ਜਾਂ ਜਿਹੜੇ ਕਿ ਬਿਨੈਕਾਰ ਹੋਣਗੇ, ਜੇਕਰ ਡਿਸਟੈਂਸ ਐਜੂਕੇਸ਼ਨ ਡਿਗਰੀ ਉਹਨਾਂ ਦੇ ਕੋਲ ਹੋਵੇਗੀ ਤਾਂ ਅਜਿਹੀਆਂ ਨੌਕਰੀ ਨਹੀਂ ਮਿਲੇਗੀ।
ਤੇਂਦਰ ਜੀ, ਬਹੁਤ ਚੰਗੀ ਤਰੀਕੇ ਨਾਲ ਤੁਸੀਂ ਸੂਝਵਾਨ ਤਰੀਕੇ ਨਾਲ ਸਾਰੀਆਂ ਗੱਲਾਂ ਨੂੰ ਸਾਂਝੀਆਂ ਕੀਤੀਆਂ ਨੇ।
ਜੀ ਜੀ ਜੀ
ਉਮੀਦ ਹੈ ਕਿ ਦਰਸ਼ਕਾਂ ਨੂੰ ਵੀ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਮਝ ਲੱਗ ਗਈਆਂ ਹੋਣਗੀਆਂ ਕਿ ਸਰਕਾਰਾਂ ਕੀ ਕਰਦੀਆਂ ਨੇ, ਸੇਵਾ ਕਰਦੀਆਂ ਨੇ ਕਿ ਰਾਜ ਕਰਦੀਆਂ ਨੇ।
ਹੂੰ ਜੀ ਹੂੰ ਹੂੰ।
ਤਾਂ ਇਸੇ ਤਰ੍ਹਾਂ ਹੀ ਨਰਿੰਦਰ ਜੀ ਦੇ ਨਾਲ ਅਸੀਂ ਸਿਆਸੀ ਅਤੇ ਪ੍ਰਸ਼ਾਸਨਿਕ ਕਈ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਜੋ ਇਹ ਸਾਰੀਆਂ ਗੱਲਾਂ ਨੇ ਕਿਤੇ ਨਾ ਕਿਤੇ ਪੂਰੀ ਤਰੀਕੇ ਦੇ ਨਾਲ ਇਸ ਕਹਾਵਤ ਤੇ ਢੁਕਦੀਆਂ ਨਜ਼ਰ ਆ ਰਹੀਆਂ ਨੇ। ਇਸੇ ਤਰ੍ਹਾਂ ਹੀ ਹੋਰ ਵੀ ਅਸੀਂ ਕਈ ਮੁੱਦਿਆਂ ਨੂੰ ਲੈ ਕੇ ਫਿਰ ਹਾਜ਼ਰ ਹੋਵਾਂਗੇ ਰਾਜ ਸੇਵਾ ਪ੍ਰੋਗਰਾਮ ਦੇ ਵਿੱਚ। ਤੁਸੀਂ ਬਣੇ ਰਹੋ SMZ news ਦੇ ਨਾਲ। ਤੇ ਜੇਕਰ ਜਿਹੜੇ ਵੀ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਉਹਨਾਂ ਦੇ ਮਨ ਦੇ ਵਿੱਚ ਵੀ ਜੇ ਕੋਈ ਵਿਚਾਰ ਆਵੇ ਸਿਆਸਤ ਨੂੰ ਲੈ ਕੇ, ਪ੍ਰਸ਼ਾਸਨ ਤੋਂ ਲੈ ਕੇ, ਜੋ ਕੁਝ ਵੀ ਉਹਨਾਂ ਦੀ ਆਪਣੀ ਰਾਏ ਹੋਵੇ, ਉਹ ਸਾਡੇ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਨੇ, ਤਾਂ ਕਿ ਤੁਹਾਡੇ ਵਿਚਾਰਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਕ ਕਰ ਸਕੀਏ।